ਮਿਸਟਰ ਡੋਨਲਡ ਟਰੰਪ, ਉਹ ਅਮਰੀਕਾ ਦੇ ਰਾਸ਼ਟਰਪਤੀ ਨੇ ਐਂਡ ਰਾਸ਼ਟਰਪਤੀ ਬਣਦੇ ਸਾਰ ਹੀ ਉਹਨਾਂ ਨੇ ਕੁਝ ਐਗਜ਼ੈਕਟਿਵ ਆਰਡਰਸ ਜਿਹੜੇ ਨੇ ਉਹ ਸਾਈਨ ਕੀਤੇ, ਪਰ ਕੁਝ ਕੁ ਐਗਜ਼ੈਕਟਿਵ ਆਰਡਰਸ ਜਿਹੜੇ ਨੇ ਅਜਿਹੇ ਨੇ ਜਿਨ੍ਹਾਂ ਦੇ ਨਤੀਜੇ ਦੇ ਵੱਲੋਂ ਮੈਕਸੀਕੋ ਤੇ ਅਮਰੀਕਾ ਦੇ ਬਾਰਡਰ ਦੇ ਉੱਪਰ ਖੜੇ ਹੋਏ ਲੋਕ ਧਾਹਾਂ ਮਾਰ ਕੇ ਰੋਂਦੇ ਹੋਏ ਨਜ਼ਰ ਆਏ। ਔਰ ਉਸ ਤੋਂ ਬਾਅਦ ਇੱਕ ਮੋਮੈਂਟ ਇਹੋ ਜਿਹਾ ਸੀ ਜਦੋਂ ਲੋਕਾਂ ਦੇ ਵਿੱਚ ਧੱਕਾ ਮੁੱਕੀ ਤੱਕ ਸ਼ੁਰੂ ਹੋ ਗਈ ਸੀ ਅਮਰੀਕਾ ਦੇ ਵਿੱਚ ਐਂਟਰ ਕਰਨ ਦੇ ਲਈ। ਹੁਣ ਹੋਇਆ ਕੀ? ਮਿਸਟਰ ਡੋਨਲਡ ਟਰੰਪ ਨੇ ਆਉਂਦੇ ਸਾਰ ਹੀ CBP 1 ਜਿਹੜੀ ਐਪ ਹੈ ਉਸ ਨੂੰ ਬੰਦ ਕਰਤਾ। CBP 1 app ਜਿਹੜੀ ਹੈ ਇਹ ਜਨਵਰੀ 2023 ਦੇ ਵਿੱਚ ਲਾਂਚ ਕੀਤੀ ਗਈ ਸੀ। ਮਿਸਟਰ ਬਾਈਡਨ ਨੇ ਇਹ ਲਾਂਚ ਕੀਤੀ ਸੀ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੇ, ਵੀ ਭਾਈ ਜਿਹੜੇ ਮੈਕਸੀਕੋ ਤੋਂ ਲੋਕ ਅਮਰੀਕਾ ਆਣਾ ਚਾਹੁੰਦੇ ਨੇ ਉਹ CBP 1 ਦੇ ਉੱਪਰ ਆਪਣੀਆਂ ਅਪਾਇੰਟਮੈਂਟਸ ਬਣਾਉਣ। ਇਸ ਐਪ ਦੇ ਨਾਲ 2 ਸਾਲਾਂ ਦੇ ਵਿੱਚ ਕਹਿੰਦੇ 9,19,000 ਲੋਕ ਅਮਰੀਕਾ ਦੇ ਵਿੱਚ ਆਏ। ਹੁਣ ਇਸ ਐਪ ਦੇ ਉੱਪਰ ਨਾ ਅਪਾਇੰਟਮੈਂਟ ਬਣਾਉਣੀ ਪੈਂਦੀ ਹੈ। ਅਪਾਇੰਟਮੈਂਟ ਜਿਹੜੀ ਹੈਗੀ ਆ ਉਹ 21 ਦਿਨ ਬਾਅਦ ਦੀ ਮਿਲਦੀ ਹੈ। ਬਹੁਤ ਸਾਰੇ ਲੋਕ ਜਿਹੜੇ ਜਿਨ੍ਹਾਂ ਦੀਆਂ ਅਪਾਇੰਟਮੈਂਟਸ ਬਣੀਆਂ ਹੋਈਆਂ ਸੀ, ਮੰਨ ਲਓ ਕਿ ਸਵੇਰੇ 9 ਵਜੇ ਦੀ ਅਪਾਇੰਟਮੈਂਟ ਸੀ ਤੇ ਉਹਨਾਂ ਨੂੰ ਕੁਝ ਕੁ ਘੰਟੇ ਪਹਿਲਾਂ ਇਹ ਮੈਸੇਜ ਆ ਜੇ ਕਿ ਹੁਣ ਤੁਹਾਡੀਆਂ ਸਾਰੀਆਂ ਅਪਾਇੰਟਮੈਂਟਸ ਕੈਂਸਲ ਨੇ, ਇਸ ਤੋਂ ਬਾਅਦ ਤੁਹਾਡੇ ਕੋਲੇ ਕੋਈ ਆਪਸ਼ਨ ਨਹੀਂ ਹੈ, ਤੁਸੀਂ ਅਮਰੀਕਾ ਦੇ ਬਾਰਡਰ ਤੇ ਨਹੀਂ ਜਾ ਸਕਦੇ, ਤੁਸੀਂ ਇਮੀਗ੍ਰੇਸ਼ਨ ਆਫੀਸਰ ਨੂੰ ਨਹੀਂ ਮਿਲ ਸਕਦੇ, ਤੁਸੀਂ ਕੋਈ ਕੇਸ ਨਹੀਂ ਪਾ ਸਕਦੇ, ਤੁਹਾਡੇ ਕੋਲੇ ਹੋਰ ਕੋਈ ਰਸਤਾ ਹੀ ਨਹੀਂ ਰਹਿ ਗਿਆ। ਉਸ ਤੋਂ ਬਾਅਦ ਫਿਰ ਲੋਕ ਕਰਨਗੇ ਵੀ ਕੀ, ਜਿਹੜੇ ਕਿ ਬਹੁਤ ਸਾਰੇ ਮਹੀਨਿਆਂ ਤੋਂ, ਬਹੁਤ ਸਾਰੇ ਸਾਲਾਂ ਤੋਂ ਕਈ ਜਿਹੜੇ ਨੇ ਉਹ ਉਡੀਕ ਕਰ ਰਹੇ ਸੀਗੇ। ਖੈਰ, ਉਹ ਸਾਰੇ ਲੋਕ ਜਿਹੜੇ ਨੇ ਉਹਨਾਂ ਚੋਂ ਕਈ ਵੀਡੀਓਜ਼ ਵਾਇਰਲ ਹੋਈਆਂ ਜਿਹਦੇ ਵਿੱਚ ਲੋਕ ਉੱਚੀ ਉੱਚੀ ਰੋ ਰਹੇ ਸੀ। ਉਹਨਾਂ ਦੇ ਨਾਲ ਬੱਚੇ ਵੀ ਸੀ, 8-8, 9-9 ਸਾਲ ਦੇ ਬੱਚੇ ਜਾਂ ਫਿਰ ਛੋਟੇ ਬੱਚੇ ਜਿਨ੍ਹਾਂ ਨੂੰ ਉਮੀਦ ਸੀ ਕਿ ਅਸੀਂ ਅਮਰੀਕਾ ਚਲੇ ਜਾਵਾਂਗੇ। ਔਰ ਇੱਕ ਵਿਅਕਤੀ ਨੇ ਤਾਂ ਇੱਥੋਂ ਤੱਕ ਦੱਸਿਆ ਕਿ ਅਗਲੇ ਦਿਨ ਮਿਸਟਰ ਡੋਨਲਡ ਟਰੰਪ ਦੇ ਅਮਰੀਕਾ ਦੇ ਰਾਸ਼ਟਰਪਤੀ ਬਣਨ ਦੇ ਅਗਲੇ ਦਿਨ ਸਵੇਰੇ 9 ਵਜੇ ਉਹਨਾਂ ਦੀ ਅਪਾਇੰਟਮੈਂਟ ਸੀ। ਉਹ ਕਹਿੰਦੇ ਅਸੀਂ ਉਦੋਂ ਤੱਕ ਵੀ ਹੋਪਫੁਲ ਸੀ ਜਦੋਂ ਤੱਕ 9 ਵੱਜ ਨਹੀਂ ਗਏ। ਸਾਡੇ ਕੋਲੇ ਮੈਸੇਜ ਇੱਕ ਦਿਨ ਪਹਿਲਾਂ ਆ ਗਿਆ ਸੀ, ਲੇਕਿਨ ਅਸੀਂ ਫਿਰ ਵੀ ਬਾਰਡਰ ਤੇ ਗਏ ਤੇ ਸਾਨੂੰ ਮੋੜ ਦਿੱਤਾ ਗਿਆ। ਖੈਰ, ਜਿੰਨੇ ਵੀ ਲੋਕ ਜਿਨ੍ਹਾਂ ਦੀ ਅਪਾਇੰਟਮੈਂਟਸ ਬਣੀਆਂ ਹੋਈਆਂ ਸੀ ਉਹ ਸਾਰੀਆਂ ਅਪਾਇੰਟਮੈਂਟਸ ਕੈਂਸਲ ਹੋ ਗਈਆਂ ਕਿਉਂਕਿ CBP 1 app ਜਿਹੜੀ ਹੈ ਉਹ ਖਾਰਜ ਕਰ ਦਿੱਤੀ ਗਈ ਹੈ। ਹੁਣ ਉਹਦੇ ਤੇ ਕੋਈ ਹੋਰ ਅਪਾਇੰਟਮੈਂਟਸ ਨਹੀਂ ਬਣ ਸਕਣਗੀਆਂ। ਇਸ ਦੇ ਨਾਲ ਨਾਲ ਹੀ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਬਹੁਤ ਸਾਰੇ ਲੋਕ ਜਿਹੜੀ ਸਾਰੀ ਦੁਨੀਆ ਤੋਂ ਉਹਨਾਂ ਨੇ ਅਸਾਈਲਮ ਐਪਲੀਕੇਸ਼ਨਸ ਲਗਾਈਆਂ ਹੋਈਆਂ ਸੀ, ਜਿਵੇਂ ਕਿ 1600 ਅਫਗਾਨੀ ਲੋਕ ਸੀਗੇ ਜਿਨ੍ਹਾਂ ਨੇ ਅਮਰੀਕਾ ਦੀ ਵਾਰ ਦੇ ਵਿੱਚ ਅਮਰੀਕਨ ਆਰਮੀ ਨੂੰ ਅਸਿਸਟ ਕੀਤਾ ਸੀ। ਉਹਨਾਂ ਦੀਆਂ ਅਸਾਈਲਮ ਦੀਆਂ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਸੀ, ਉਹ ਵੀ ਖਾਰਜ ਹੋ ਗਈਆਂ ਨੇ। ਔਰ ਕਈ ਲੋਕਾਂ ਦੀ ਜਿਨ੍ਹਾਂ ਦੀ ਸਕਰੀਨਿੰਗ ਹੋ ਚੁੱਕੀ ਸੀ, ਸਿਰਫ ਫਲਾਈਟਾਂ ਲੈਣੀਆਂ ਬਾਕੀ ਸੀ, ਉਹ ਵੀ ਜਿਹੜੇ ਨੇ ਐਪਲੀਕੇਸ਼ਨਸ ਖਾਰਜ ਨੇ। 10,000 ਦੇ ਕਰੀਬ ਰਿਫਿਊਜੀ ਅਰਾਊਂਡ the world ਬਹੁਤ ਸਾਰੀਆਂ ਕੰਟਰੀਜ਼ ਤੋਂ। ਉਹ ਕਹਿੰਦੇ ਅਸੀਂ ਸਾਰਾ ਇੰਨਾ ਲੰਬਾ ਪ੍ਰੋਸੈਸ ਕੰਪਲੀਟ ਕਰ ਲਿਆ, ਸਾਡੀਆਂ ਅਪਾਇੰਟਮੈਂਟਸ ਹੋ ਗਈਆਂ, ਸਾਡਾ ਸਾਰਾ ਕੁਝ ਹੋ ਗਿਆ, ਸਿਰਫ ਸਾਡਾ ਇੱਕ ਐਡਮਿਸ਼ਨ ਪ੍ਰੋਸੈਸ ਰਹਿੰਦਾ ਸੀ ਵੀ ਅਸੀਂ ਸਿਰਫ ਉੱਥੇ ਆ ਕੇ ਅੰਦਰ ਐਂਟਰ ਹੀ ਕਰਨਾ ਸੀ। ਕਹਿੰਦੇ ਅਸੀਂ ਜਿਹੜੇ ਨਹੀਂ ਐਂਟਰ ਕਰ ਸਕੇ, ਉਹਨਾਂ ਦੀਆਂ ਐਪਲੀਕੇਸ਼ਨਸ ਵੀ ਖਤਮ ਹੋ ਗਈਆਂ। ਉਹ ਕਹਿੰਦੇ ਕੋਈ ਵੀ ਅਪਾਇੰਟਮੈਂਟ ਜਿਹੜੀ ਤੁਹਾਡੀ ਹੈਗੀ ਹੈ, ਉਸ ਤੋਂ ਬਾਅਦ ਹੁਣ ਅੱਜ ਤੋਂ ਬਾਅਦ, ਲਾਈਕ ਮਿਸਟਰ ਡੋਨਲਡ ਟਰੰਪ ਨੇ ਜਿਸ ਦਿਨ ਇਹ ਸਾਈਨ ਕੀਤੇ ਹੈਗੇ ਨੇ 20 ਤਰੀਕ ਨੂੰ, ਉਸ ਤੋਂ ਬਾਅਦ ਕਿਸੇ ਦੀ ਵੀ ਅਪਾਇੰਟਮੈਂਟ ਜਿਹੜੀ ਹੈ ਉਹ ਖਤਮ ਹੈ। ਸੋ ਇਸ ਕਰਕੇ CBP 1 ਦੇ ਬੰਦ ਹੋਣ ਨਾਲ ਜਿੰਨੀਆਂ ਵੀ ਅਪਾਇੰਟਮੈਂਟਸ ਅਸਾਈਲਮ ਦੇ ਲਈ, ਰਿਫਿਊਜੀ ਸਟੇਟਸ ਦੇ ਲਈ ਬਣੀਆਂ ਹੋਈਆਂ ਸੀ, ਅਮਰੀਕਾ ਦੇ ਵਿੱਚ ਆਉਣ ਲਈ ਬਣੀਆਂ ਹੋਈਆਂ ਸੀ, ਉਹ ਸਾਰੀਆਂ ਕੈਨਸਲ ਹੋ ਚੁੱਕੀਆਂ ਨੇ ਜੀ।